ਹਾਂਜੀ ਦੋਸਤੋ, ਸਵਾਗਤ ਹੈ BaBa property ਚੈਨਲ ਤੇ। ਤੇ ਰੋਜ਼ਾਨਾ ਦੀ ਤਰ੍ਹਾਂ ਆਪਾਂ ਹਾਜ਼ਰ ਹਾਂ ਜੀ ਇੱਕ ਨਵੀਂ ਕੋਠੀ ਦੇ ਨਾਲ। ਸੋ ਅੱਜ ਦੀ ਕੋਠੀ moga ਸ਼ਹਿਰ ਦਾ ਬਹੁਤ ਹੀ ਵਧੀਆ ਏਰੀਏ ਦੇ ਵਿੱਚ ਤੁਹਾਡੇ ਵਾਸਤੇ ਕੋਠੀ ਲੈ ਕੇ ਆਏ ਹਾਂ ਤੇ ਬਹੁਤ ਹੀ ਘੱਟ ਰੇਟ ਦੇ ਵਿੱਚ 10.5 ਮਰਲਿਆਂ ਦੀ ਕੋਠੀ ਲੈ ਕੇ ਆਏ ਹਾਂ। ਵੀਡੀਓ ਨੂੰ ਸਕਿਪ ਨਾ ਕਰਿਓ, ਚਲਦੀ ਚਲਦੀ ਨੂੰ ਸ਼ੇਅਰ ਜ਼ਰੂਰ ਕਰ ਦਿਓ। ਤੇ ਆਜੋ ਫਿਰ ਦੇਖਦੇ ਹਾਂ ਆਪਾਂ 10.5 ਮਰਲਿਆਂ ਦੀ ਕੋਠੀ। ਸੋ ਬਹੁਤੇ ਵੀਰ ਜਿਹੜੇ ਜਿਨ੍ਹਾਂ ਦੀ ਡਿਮਾਂਡ ਸੀਗੀ ਕਿ ਬਈ ਵਿਹੜਾ ਹੋਵੇ ਕੋਠੀ ਦੇ ਵਿੱਚ, ਥੋੜ੍ਹੀ ਜਿਹੀ ਖੁੱਲ੍ਹੀ ਡੁੱਲੀ ਬਣੀ ਹੋਵੇ, ਸੋ ਇਸ ਤਰ੍ਹਾਂ ਦੀ ਕੋਠੀ ਆਪਾਂ ਲੈਣੀ ਆ ਤੇ ਆਪਣਾ ਬਜਟ ਵੀ ਜਿਹੜਾ ਉਹ ਘੱਟ ਹੈਗਾ, ਵੀ ਆਪਾਂ 30 ਕੁ ਲੱਖ ਤੱਕ ਪੈਸਾ ਜਿਹੜਾ ਉਹ ਲਾ ਸਕਦੇ ਹਾਂ, ਤਾਂ ਉਸ ਤਰ੍ਹਾਂ ਦੀ ਕੋਈ ਕੋਠੀ ਹੋਵੇ ਤਾਂ ਦੱਸਿਓ। ਤੇ ਅੱਜ ਆਪਾਂ ਉਹਨਾਂ ਵੀਰਾਂ ਵਾਸਤੇ ਇਹ ਕੋਠੀ ਜਿਹੜੀ ਆ ਲੈ ਕੇ ਆਏ ਹਾਂ। ਸੋ ਬਣੀ ਨੂੰ ਵੀ ਬਾਹਲਾ ਟਾਈਮ ਨਹੀਂ ਹੋਇਆ, ਅੱਗੇ ਵਿਹੜਾ ਵੀ ਆ। 10.5 ਮਰਲਿਆਂ ਦੇ ਵਿੱਚ ਇਹ ਕੋਠੀ ਜਿਹੜੀ ਆ ਬਣੀ ਹੋਈ ਹੈ। ਸੋ ਦੇਖ ਸਕਦੇ ਹੋ ਇਸ ਵੇਲੇ ਆਪਾਂ ਲੌਬੀ ਦੇ ਵਿੱਚ ਹੈਗੇ ਆ ਔਰ ਦੋ ਬੈੱਡਰੂਮ, ਡਰਾਇੰਗ ਰੂਮ, ਓਪਨ ਰਸੋਈ ਤੇ ਸਟੋਰ ਇਸ ਕੋਠੀ ਦੇ ਵਿੱਚ ਤੁਹਾਨੂੰ ਮਿਲੂਗਾ। ਸੋ ਸਾਰੀ ਪਲਸਤਰ ਹੋਈ ਵੀ ਹੈ, ਫਰਸ਼ ਥੱਲੇ ਵੀ ਲੱਗਣ ਵਾਲਾ ਤੇ ਫਰਸ਼ ਉੱਪਰ ਛੱਤ ਦੇ ਵੀ ਲੱਗਣ ਵਾਲਾ। ਸੋ ਜਿੰਨਾ ਕੁ ਕੰਮ ਹੋਇਆ ਉਨਾ ਕੁ ਬਹੁਤ ਹੀ ਵਧੀਆ ਹੋਇਆ। ਕੋਠੀ ਜਿਹੜੀ ਆ ਸੋਲਿਡ ਉਹ ਬਣੀ ਹੋਈ ਆ, ਆਪਦੀ ਰਿਹਾਇਸ਼ ਵਾਸਤੇ ਜਿਹੜੀ ਹੈ ਕੋਠੀ ਬਣਾਈ ਸੀਗੀ। ਸੋ ਡੋਰ ਲੱਗੇ ਹੋਏ ਆ, ਪਰ ਜਿਹੜਾ ਫਰਸ਼ ਆ ਜਾਂ ਰਸੋਈ ਦੇ ਵਿੱਚ ਕਬਰਡ ਆ, ਰੰਗ ਰੋਗਣ ਆ, POP ਆ, ਵਾਲ ਪੱਟੀ, ਜੋ ਵੀ ਆਪਾਂ ਘਰ ਨੂੰ ਸੋਹਣਾ ਬਣਾਉਣ ਵਾਸਤੇ ਆਪਾਂ ਕਰਦੇ ਹਾਂ, ਸੋ ਸਾਰੇ ਕੰਮ ਜਿਹੜੇ ਆ ਉਹ ਪੈਂਡਿੰਗ ਆ। 10.5 ਮਰਲਿਆਂ ਦੇ ਵਿੱਚ ਇਹ ਕੋਠੀ ਆ। ਇਸ ਵੇਲੇ ਆਪਾਂ ਰਸੋਈ ਦੇ ਵਿੱਚ ਆ ਤੇ ਰਸੋਈ ਜਿਹੜੀ ਆ ਬਹੁਤ ਹੀ ਖੁੱਲ੍ਹੀ ਡੁੱਲੀ ਬਣੀ ਹੋਈ ਆ। ਵਿੰਡੋ ਤੋਂ ਤੁਸੀਂ ਬਾਹਰਲਾ ਦ੍ਰਿਸ਼ ਜਿਹੜਾ ਉਹ ਦੇਖ ਸਕਦੇ ਹੋ। ਸੋ ਲੋਬੀ ਦੀ ਗੱਲ ਕਰੀਏ ਤਾਂ ਲੋਬੀ ਵੀ ਬਹੁਤ ਹੀ ਖੁੱਲ੍ਹੀ ਡੁੱਲੀ ਜਿਹੜੀ ਆ ਬਣੀ ਹੋਈ ਆ। ਪੌੜੀਆਂ ਜਿਹੜੀਆਂ ਲੋਬੀ ਦੇ ਵਿੱਚ ਹੀ ਦਿੱਤੀਆਂ ਹੋਈਆਂ ਤੇ ਇਹ ਸਾਹਮਣੇ ਜਿਹੜਾ ਸਟੋਰ ਦਿੱਤਾ ਹੋਇਆ। ਸੋ ਜੇਕਰ ਇਹਦੀ ਆਪਾਂ ਡਿਮਾਂਡ ਦੀ ਗੱਲ ਕਰੀਏ ਤਾਂ 27 ਲੱਖ ਰੁਪਈਆ ਡਿਮਾਂਡ ਰੱਖੀ ਹੈ, ਬਾਕੀ ਮੌਕੇ 'ਤੇ ਮਾਣ ਤਾਣ ਹੋ ਜਾਊਗਾ। ਸੋ 27 ਲੱਖ ਡਿਮਾਂਡ, 10.5 ਮਰਲਿਆਂ ਦੀ ਇਹ ਕੋਠੀ ਹੈ, ਮੋਗੇ ਸ਼ਹਿਰ ਦਾ ਵਧੀਆ ਏਰੀਆ। ਸੋ ਇਸ ਵੇਲੇ ਇੱਥੇ ਜਿਹੜਾ ਖਾਲੀ ਪਲਾਟ ਦਾ ਰੇਟ ਆ ਉਹ 1.5 ਲੱਖ ਮਰਲੇ ਦਾ ਹੈਗਾ। ਸੋ ਦੋਨਾਂ ਬੈੱਡਰੂਮਾਂ ਨੂੰ ਸੈਂਟਰ ਦੇ ਵਿੱਚ ਜਿਹੜਾ ਵਾਸ਼ਰੂਮ ਆ ਦਿੱਤਾ ਹੋਇਆ, ਵਾਸ਼ਰੂਮ ਵੀ ਟਾਇਲ ਵਗੈਰਾ ਜਿਹੜੀ ਆ ਉਹ ਲੱਗਣ ਵਾਲੀ ਆ। ਸੋ ਗੱਲ ਕਰਦੇ ਸੀ ਫਰਸ਼ ਜਿਹੜਾ ਹੈਗਾ ਗਰਾਊਂਡ 'ਤੇ ਵੀ ਲੱਗਣ ਵਾਲਾ ਤੇ ਛੱਤ ਦੇ ਉੱਪਰ ਵੀ ਜਿਹੜਾ ਫਰਸ਼ ਆ ਉਹ ਲੱਗਣ ਵਾਲਾ। ਸੋ ਦੋ ਬੈੱਡਰੂਮ ਆ ਤੇ ਬੈੱਡਰੂਮ ਕਾਫੀ ਖੁੱਲ੍ਹੇ ਡੁੱਲੇ ਜਿਹੜੇ ਆ ਉਹ ਬਣਾਏ ਹੋਏ ਆ। ਸੋ ਜਿਨ੍ਹਾਂ ਵੀਰਾਂ ਦਾ ਬਜਟ ਘੱਟ ਹੈਗਾ ਉਹਨਾਂ ਵਾਸਤੇ ਕੋਠੀ ਜਿਹੜੀ ਆ ਬਹੁਤ ਹੀ ਵਧੀਆ ਆਪਾਂ ਕਹਿ ਸਕਦੇ ਹਾਂ, ਕਿਉਂਕਿ ਆਪਦੀ ਮਰਜ਼ੀ ਦੇ ਨਾਲ ਹੀ ਜਦੋਂ ਗੁੰਜਾਇਸ਼ ਹੋਵੇ ਨਾਲ ਨਾਲ ਆਪਦਾ ਜਿਹੜਾ ਕੰਮ ਆ ਉਹ ਕਰਵਾ ਸਕਦੇ ਹਾਂ। ਸੋ ਇਹ ਬੈਕ ਸਾਈਡ ਦੇ ਉੱਤੇ ਜਿਹੜੀ ਇਹ ਜਗ੍ਹਾ ਉਹ ਛੱਡੀ ਹੋਈ ਆ।
ਤੁਸੀਂ ਦੇਖ ਸਕਦੇ ਹੋ। ਸੋ ਦੋ ਬੈੱਡਰੂਮ, ਖੁੱਲ੍ਹੀ ਲੋਬੀ, ਖੁੱਲ੍ਹੇ ਆਪਣੇ ਬੈੱਡਰੂਮ ਬਣੇ ਆ, ਖੁੱਲ੍ਹਾ ਡਰਾਇੰਗ ਰੂਮ ਆ, ਖੁੱਲ੍ਹੀ ਰਸੋਈ ਆ ਔਰ ਬਹੁਤ ਵਧੀਆ ਜਿਹੜਾ ਸਟੋਰ ਆ ਉਹ ਦਿੱਤਾ ਹੋਇਆ ਥੱਲੇ। ਉੱਪਰ ਵੀ ਆਪਾਂ ਮੌਂਟੀ ਦੀ ਗੱਲ ਕਰੀਏ ਤਾਂ ਕਾਫੀ ਜਿਹੜੀ ਆ ਸਪੇਸ ਆ, ਕਾਫੀ ਵੱਡੀ ਜਿਹੜੀ ਮੌਂਟੀ ਉਹ ਬਣੀ ਹੋਈ ਆ। ਸੋ ਧੰਨਵਾਦ, ਫਿਰ ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਬਹੁਤ ਬਹੁਤ ਸ਼ੁਕਰੀਆ।